ਤੁਹਾਡੇ ਕੋਲ ਵਧੀਆ ਵਰਾਇਟੀ ਆ, ਰੇਟ ਵੀ ਬਹੁਤ ਜੈਨੂਅਨ ਆ। ਮੈਂ ਸੁਜੈਸਟ ਕਰੂੰਗਾ ਸਾਰੇ ਇੱਥੇ ਵਿਜ਼ਿਟ ਕਰਨ ਇੱਕ ਵਾਰੀ ਅਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਜਾਣ ਅਤੇ ਮੈਂ ਲੁਧਿਆਣੇ ਨਾਲੋਂ ਬਹੁਤ ਵਧੀਆ ਰੇਟ ਮਿਲਿਆ ਮੈਨੂੰ।
ਕੀਤੀ ਸੀਗੀ, ਉਸੇ ਦਿਨ ਮੈਂ ਉਸੇ ਦਿਨ ਤੋਂ ਤੁਹਾਡਾ ਇਹ ਅਤਰ ਯੂਜ਼ ਕਰ ਰਿਹਾ। ਮੈਂ ਉਹਦਾ ਜਿਹੜਾ ਤੁਸੀਂ ਮੈਨੂੰ ਇੱਕ ਰਿਕਮੈਂਡ ਕੀਤਾ ਸੀਗਾ, ਉਹੀ ਯੂਜ਼ ਕਰ ਰਿਹਾ ਮੈਂ ਅਤੇ ਉਸ ਤੋਂ ਬਾਅਦ ਵੀ ਦੋ ਤਿੰਨ ਮੈਂ ਸ਼ੀਸ਼ੀਆਂ ਲੈ ਗਿਆ ਸੀ, ਕਾਫੀ ਵਧੀਆ ਲੱਗਿਆ ਅਤੇ ਅੱਜ ਵੀ ਦੇਖਦੇ ਹਾਂ ਅੱਜ ਕਿਹੜਾ ਨਵਾਂ ਤੁਹਾਡੇ ਤੋਂ ਸਾਨੂੰ ਤੁਸੀਂ ਰਿਕਮੈਂਡ ਕਰਦੇ ਹੋ, ਅੱਜ ਉਹਨੂੰ ਯੂਜ਼ ਕਰਕੇ ਦੇਖਾਂਗੇ। ਧੰਨਵਾਦ।
Thank you, thank you. Welcome to Recent Times. ਮੈਂ ਮਾਮੂਨ ਰਸ਼ੀਦ ਅੱਜ welcome ਕਰਦਾ ਆਪ ਸਭ ਦਾ ਔਰ ਅੱਜ ਸਾਡੇ ਨਾਲ ਬਹੁਤ ਮਹਿਮਾਨ ਹੈ। ਕੁਝ ਮਹਿਮਾਨ ਸਾਡੇ, ਮੈਂ ਕਹੂੰਗਾ ਇੱਕ ਵਾਰ ਦਿਖਾ ਦਿਓ, ਅ, ਇਹ ਆਏ ਆ ਲੁਧਿਆਣੇ ਤੋਂ, ਅਤਰ ਲੈਣ ਲਈ ਆਏ ਸੀ ਜੈੱਡ ਐਮ ਫੈਸ਼ਨ ਐਂਡ ਫਰੈਗਰੈਂਸ ਦੇ ਉੱਪਰ ਔਰ ਅ, ਇਹਦੇ ਵਿੱਚ ਅਤਰ ਵੀ ਖਰੀਦੇ ਇਹਨਾਂ ਨੇ ਤੇ ਆਪਾਂ ਫੀਡਬੈਕ ਵੀ ਲਵਾਂਗੇ ਇਹਨਾਂ ਦੀ। ਇੱਕ ਸਾਡੇ ਨਾਲ ਸਾਡੇ ਅ, ਭਰਾ ਹੈ ਤਨਵੀਰ ਸਾਹਿਬ, ਪ੍ਰੈਸ ਇਨਫੋਰਮੇਸ਼ਨ ਬਿਊਰੋ ਤੋਂ, ਇਹ ਵੀ ਆਏ ਹੈ। ਉਹ ਫਰੈਗਰੈਂਸਿਸ ਇਹਨਾਂ ਨੇ ਵੀ ਲੈਣੀ ਹੈ, ਆਪਾਂ ਗੱਲ ਕਰਾਂਗੇ। ਅ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਨਾਲ ਇੱਕ ਬਲੌਗਰ ਹੈ ਅ, ਲੁਧਿਆਣੇ ਤੋਂ, ਮਿਸਟਰ ਪ੍ਰਭ। ਪ੍ਰਭ ਦੇ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਕਿ ਕਿਵੇਂ ਲੱਗੇ ਉਹਨਾਂ ਨੂੰ ਅਤਰ ਸਾਡੇ। ਪ੍ਰਭ ਜੀ, ਕਿਵੇਂ ਲੱਗੇ ਅਤਰ ਤੁਹਾਨੂੰ? ਪੜ੍ਹ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਿਆ ਸਰ, ਆਪਾਂ ਨੂੰ ਸਾਰੇ ਤਰ੍ਹਾਂ ਦੇ ਟਰਾਈ ਕੀਤੇ ਨੇ ਅਤੇ ਮੈਨੂੰ ਮੇਨਲੀ ਜਿਹੜੇ ਆਪਣਾ ਮਕਸ ਮਸਕ ਸਫੀ ਅਤੇ ਹੋਰ ਦੋ ਤਿੰਨ ਜਿਹੜੇ ਸੀਗੇ, ਉਹ ਆਪਾਂ ਪਰਚੇਜ਼ ਕੀਤੇ ਨੇ, ਬਹੁਤ ਜ਼ਿਆਦਾ ਵਧੀਆ ਲੱਗੇ ਨੇ ਬਾਕੀ।
ਹਾਂਜੀ ਹਾਂ, ਕੀ ਕਹੋਗੇ ਸਰ?
ਆਪਣੇ ਕੋਲ ਤੁਹਾਡੇ ਕੋਲ ਵਧੀਆ ਵਰਾਇਟੀ ਆ, ਰੇਟ ਵੀ ਬਹੁਤ ਜੈਨੂਅਨ ਆ। ਮੈਂ ਸੁਜੈਸਟ ਕਰੂੰਗਾ ਸਾਰੇ ਇੱਥੇ ਵਿਜ਼ਿਟ ਕਰਨ ਇੱਕ ਵਾਰੀ ਅਤੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਜਾਣ ਅਤੇ ਮੈਂ ਲੁਧਿਆਣੇ ਨਾਲੋਂ ਬਹੁਤ ਵਧੀਆ ਰੇਟ ਮਿਲਿਆ ਮੈਨੂੰ। ਤੋ ਬਾਕੀ ਇਹਨਾਂ ਤੋਂ ਰਿਵਿਊ ਲੈ ਲਓ ਤੁਸੀਂ ਇੱਕ ਵਾਰੀ।
ਸਰ, ਕਿਹੜਾ ਕਿਹੜਾ ਮਤਲਬ ਤੁਸੀਂ ਪਰਫਿਊਮ ਲੱਤਾ, ਉਹ ਦੱਸ ਦਿਓ ਆਡੀਅੰਸ ਨੂੰ ਸਾਡੇ ਨੂੰ।
ਮੈਂ ਜੀ ਮਸਕ ਸਫੀ ਲਿੱਤਾ, ਮੈਨੂੰ ਬਹੁਤ ਵਧੀਆ ਉਹਦੀ ਫਰੈਗਰੈਂਸ ਲੱਗੀ ਹੈ ਅਤੇ ਮੈਂ ਸਾਰਿਆਂ ਨੂੰ ਸੁਜੈਸਟ ਕਰੂੰਗਾ ਵੀ ਇੱਕ ਵਾਰੀ ਜ਼ਰੂਰ ਯੂਜ਼ ਕਰੋ।
ਸਮੀਰ ਸਾਹਿਬ, ਤੁਸੀਂ ਵੀ ਦੱਸੋ ਆਪਣਾ ਵਿਚਾਰ।
ਮੈਂ ਸਰ ਪਹਿਲਾਂ ਵੀ ਤੁਹਾਡੇ ਕੋਲੋਂ ਲੈ ਗਿਆ ਅਤੇ ਅੱਜ ਮੈਨੂੰ ਮਸਕ ਸਫੀ ਮੈਨੂੰ ਵੀ ਬਹੁਤ ਵਧੀਆ ਲੱਗਿਆ ਅਤੇ ਅੱਜ ਮੈਂ ਵੀ ਉਹੀ ਪਰਵੇ ਪਰਚੇਜ਼ ਕੀਤਾ ਜੀ। ਬਾਕੀ ਇਹਨਾਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂ, ਮੈਨੂੰ ਵੀ ਬਹੁਤ ਵਧੀਆ ਲੱਗੀ ਫਰੈਗਰੈਂਸ, ਬਹੁਤ ਵਧੀਆ ਇਹਨਾਂ ਦੀ ਅਤੇ ਵਰਾਇਟੀ ਬਹੁਤ ਆ ਜੀ, ਰੇਟ ਵੀ ਜੈਨੂਅਨ ਆ, ਵੈਰੀ ਗੁੱਡ।
ਧੰਨਵਾਦ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਈ ਦੀ ਦੁਕਾਨ 'ਤੇ ਆਏ ਸਾਨੂੰ ਸਿੰਮੀ ਨੇ ਰੈਕਮੈਂਡ ਕੀਤਾ ਸੀ ਆਉਣ ਨੂੰ। ਬਹੁਤ ਵਧੀਆ ਹੈਗੇ ਆ ਅਤਰ ਇਹਨਾਂ ਦੇ। ਮੈਂ ਕਹਿੰਦਾ ਹੋਰ ਵੀ ਆਓ ਇੱਥੇ, ਵਧੀਆ ਵਧੀਆ ਵਰਾਇਟੀਆਂ ਮਿਲੂਗੀਆਂ ਨਾਲ ਨਾਲ।
ਤਨਵੀਰ ਸਾਹਿਬ ਨੂੰ ਕਿੱਦਾਂ ਲੱਗੀ ਫਰੈਗਰੈਂਸ, ਆਪਾਂ ਪੁੱਛ ਲੈਂਦੇ ਹਾਂ। ਤਨਵੀਰ ਸਾਹਿਬ, ਕਿਵੇਂ ਲੱਗਿਆ ਜੀ?
ਮੈਂ ਜਦੋਂ ਤੁਸੀਂ ਇਹ ਓਪਨਿੰਗ ਕੀਤੀ ਸੀਗੀ, ਉਸੇ ਦਿਨ ਮੈਂ ਉਸੇ ਦਿਨ ਤੋਂ ਤੁਹਾਡਾ ਇਹ ਅਤਰ ਯੂਜ਼ ਕਰ ਰਿਹਾ। ਮੈਂ ਉਹਦਾ ਜਿਹੜਾ ਤੁਸੀਂ ਮੈਨੂੰ ਇੱਕ ਰਿਕਮੈਂਡ ਕੀਤਾ ਸੀਗਾ, ਉਹੀ ਯੂਜ਼ ਕਰ ਰਿਹਾ ਮੈਂ ਅਤੇ ਉਸ ਤੋਂ ਬਾਅਦ ਵੀ ਦੋ ਤਿੰਨ ਮੈਂ ਸ਼ੀਸ਼ੀਆਂ ਲੈ ਗਿਆ ਸੀ, ਕਾਫੀ ਵਧੀਆ ਲੱਗਿਆ ਅਤੇ ਅੱਜ ਵੀ ਦੇਖਦੇ ਹਾਂ ਅੱਜ ਕਿਹੜਾ ਨਵਾਂ ਤੁਹਾਡੇ ਤੋਂ ਸਾਨੂੰ ਤੁਸੀਂ ਰਿਕਮੈਂਡ ਕਰਦੇ ਹੋ, ਅੱਜ ਉਹਨੂੰ ਯੂਜ਼ ਕਰਕੇ ਦੇਖਾਂਗੇ। ਧੰਨਵਾਦ।
Thank you, thank you ਜੀ, thank you. ਸਾਰੇ ਭਰਾ ਆਏ ਹੈ ਅ, ਜੋ ਯੰਗਸਟਰਸ ਹੈ, ਇਹ ਲੁਧਿਆਣੇ ਤੋਂ ਆਏ ਹੈ, ਤਨਵੀਰ ਸਾਹਿਬ ਹੈ। ਔਰ ਆਪਾਂ ਅ, ਇੱਕ ਮੈਂ ਰਿਕੁਐਸਟ ਕਰੂੰਗਾ ਕਿ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਵਿਜ਼ਿਟ ਤੋਂ ਬਾਅਦ ਹੀ ਬੰਦੇ ਨੂੰ ਪਤਾ ਚੱਲਦਾ ਕਿ ਅ, ਕਿਸ ਬੰਦੇ ਦੇ ਕੋਲ ਕੀ ਵੈਰਾਈਟੀ ਹੈ, ਕੀ ਰੇਟ ਹੈ। ਅ, ਲੈਣਾ ਨਾ ਲੈਣਾ, ਪਸੰਦ ਆਉਣਾ ਨਾ ਆਉਣਾ, ਇਹ ਤਾਂ ਬਾਅਦ ਦੀ ਗੱਲ ਹੁੰਦੀ ਹੈ। ਇੱਕ ਵਾਰ ਜਦੋਂ ਬੰਦਾ ਆਉਂਦਾ, ਦੇਖਦਾ ਹੈ, ਤਾਂ ਉਸ ਨੂੰ ਪਤਾ ਚੱਲਦਾ ਹੈ। ਸਾਡਾ ਐਡਰੈਸ ਹੈ ਜੋ ਅ, ਰਾਜੇ ਦਾ ਬਾਗ ਸਾਹਮਣੇ ਅ, ਸੁਭਾਨ ਹਸਪੀਟਲ ਮਲੇਰਕੋਟਲਾ ਔਰ ਨੰਬਰ ਜੋ ਹੈ ਸਾਡੇ ਸਕਰੀਨ ਦੇ ਉੱਪਰ ਚੱਲਣਗੇ ਔਰ ਵੀਡੀਓ ਨੂੰ ਸ਼ੇਅਰ ਕਰਨ ਦੀ ਇੱਕ ਰਿਕੁਐਸਟ ਹੈ। Thank you, thank you.